ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਨੂੰ। ਸਰਦਾਰ ਸਰੂਪ ਸਿੰਘ ਜੀ ਦੇ ਕੋਲ ਆਪਣੇ ਨਾਮ ਦੇ ਵਾਂਗ ਹੀ ਅਪਾਰ ਧਨ ਦੌਲਤ ਸੀ। ਨਗਦੀ ਤੇ ਬੈਂਕ ਬੈਲੈਂਸ ਦੀ ਤਾਂ ਕੋਈ ਗਿਣਤੀ ਹੀ ਨਹੀਂ ਸੀ। ਹਾਲਾਂਕਿ ਉਸਨੇ ਕੁਝ ਸੰਪਤੀ ਆਪਣੇ ਪੁੱਤਰਾਂ ਦੇ ਨਾਮ ਵੀ ਕੀਤੀ ਹੋਈ ਸੀ ਤਾਂ ਕਿ ਟੈਕਸ ਬਚਾਇਆ ਜਾ ਸਕੇ, ਪਰ ਇਹ ਵੀ ਸੱਚ ਸੀ ਕਿ ਕਈ ਕਰੋੜਾਂ ਦੀ ਦੌਲਤ ਅਜੇ ਵੀ ਉਸਦੇ ਨਾਂ ਕੋਲ ਹੀ ਸੀ। ਸੰਪੂਰਨ ਸਿੰਘ ਜੀ ਦੇ ਦੋ ਪੁੱਤਰ ਸਨ। ਦੋਨੋਂ ਵਿਆਹੇ ਹੋਏ ਸਨ ਤੇ ਆਪਣੇ ਆਰ ਪਰਿਵਾਰ ਦੇ ਬਾਲ ਬੱਚਿਆਂ ਵਾਲੇ ਸਨ। ਹੁਣ ਤਾਂ ਪੋਤੇ ਪੋਤੀਆਂ ਵੀ ਜਵਾਨ ਹੋ ਚੁੱਕੇ ਸੀ। ਅੱਸੀ ਸਾਲਾਂ ਦੀ ਉਮਰ ਦੇ ਵੀ ਵਿੱਚ ਵੀ ਉਹਨਾਂ ਦਾ ਸਰੀਰ ਕਾਫੀ ਕਮਜ਼ੋਰ ਤੇ ਨਿਰਬਲ ਜਿਹਾ ਲੱਗ ਰਿਹਾ ਸੀ। ਇਸ ਉਮਰ ਦੇ ਵਿੱਚ ਕੰਮ ਤਾਂ ਉਹ ਕਰ ਨਹੀਂ ਸਕਦਾ ਸੀ। ਇਸ ਦੇ ਲਈ ਕਾਰੋਬਾਰ ਚਲਾਉਣ ਦੀ ਜ਼ਿੰਮੇਵਾਰੀ ਉਸਨੇ ਆਪਣੇ ਪੁੱਤਰਾਂ ਨੂੰ ਹੀ ਦੇ ਦਿੱਤੀ ਹੋਈ ਸੀ। ਹੁਣ ਤਾਂ ਉਹ ਜ਼ਿਆਦਾਤਰ ਘਰ ਹੀ ਰਹਿੰਦਾ ਤੇ ਆਰਾਮ ਕਰਦਾ ਜਾਂ ਫਿਰ ਹੱਡ ਪੈਰ ਚੱਲਦੇ ਰੱਖਣ ਲਈ ਥੋੜਾ ਬਹੁਤਾ ਤੁਰਦਾ ਫਿਰਦਾ ਕਰ ਲੈਂਦਾ ਸੀ। ਭਾਵੇਂ ਕਿ ਸਰੀਰ ਕਾਫੀ ਕਮਜ਼ੋਰ ਹੋ ਗਿਆ ਸੀ, ਪਰ ਇਸ ਉਮਰ ਵਿੱਚ ਵੀ ਉਸ ਦੀ ਆਵਾਜ਼ ਤੇ ਰੋਬ ਕਾਫੀ ਬੁਲੰਦ ਸੀ। ਬਿਮਾਰੀ ਨੇ ਭਾਵੇਂ ਸਰੀਰ ਨੂੰ ਜਕੜ ਲਿਆ ਸੀ, ਭਾਵ ਕਿ ਅੱਗਾ ਵੀ ਉਸ ਨੂੰ ਦਿਸ ਰਿਹਾ ਸੀ, ਪਰ ਅੱਜ ਤੱਕ ਉਹਨਾਂ ਨੇ ਆਪਣੀ ਜਾਇਦਾਦ ਦਾ ਬਟਵਾਰਾ ਨਹੀਂ ਸੀ ਕੀਤਾ। ਪੁੱਤਰਾਂ ਦੇ ਕਹਿਣ ਤੇ ਉਹਨਾਂ ਦੀ ਪਤਨੀ ਨੇ ਕਈ ਵਾਰ ਪ੍ਰਾਪਰਟੀ ਦਾ ਬਟਵਾਰਾ ਕਰਨ ਲਈ ਸੰਪੂਰਨ ਸਿੰਘ ਨੂੰ ਕਿਹਾ ਸੀ, ਪਰ ਉਹ ਮੰਨਿਆ ਨਹੀਂ। ਇਸ ਦੇ ਪਿੱਛੇ ਵੀ ਇੱਕ ਕਾਰਨ ਸੀ। ਉਸਦੇ ਪੁੱਤਰਾਂ ਨੇ ਉਸਦਾ ਕਾਰੋਬਾਰ ਸੰਭਾਲਿਆ ਹੋਇਆ ਸੀ। ਜੇਕਰ ਉਹ ਵੰਡ ਕਰ ਦਿੰਦਾ ਤਾਂ ਉਸਦੇ ਪੁੱਤਰਾਂ ਨੇ ਕਾਰੋਬਾਰ ਸੰਭਾਲਣ ਤਾਂ ਦੂਰ, ਇੱਕ ਦੂਜੇ ਦਾ ਮੂੰਹ ਵੀ ਨਹੀਂ ਸੀ ਦੇਖਣਾ। ਇਹ ਸਭ ਸੋਚ ਕੇ ਵਿਚਾਰ ਕੇ ਹੀ ਉਹਨਾਂ ਨੇ ਪ੍ਰਾਪਰਟੀ ਦੀ ਵੰਡ ਨਾਲ ਸੰਬੰਧਿਤ ਕੋਈ ਵੀ ਫੈਸਲਾ ਨਹੀਂ ਸੀ ਲਿਆ। ਕਦੇ ਉਸਦੇ ਪੁੱਤਰ ਵੰਡ ਦੀ ਗੱਲ ਕਰ ਵੀ ਕਰਦੇ ਤਾਂ ਸੰਪੂਰਨ ਸਿੰਘ ਇੱਕਦਮ ਭੜਕ ਜਾਂਦਾ ਅਤੇ ਗਰਜਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਝਿੜਕ ਦਿੰਦਾ। ਪੁੱਤਰਾਂ ਦਾ ਮੂੰਹ ਤਾਂ ਉੱਥੇ ਹੀ ਬੰਦ ਹੋ ਜਾਂਦਾ, ਪਰ ਪਿੱਠ ਪਿੱਛੇ ਪੁੱਤਰ ਆਪਣੇ ਪਿਤਾ ਨੂੰ ਬੁੜਬੁੜ ਕਰਦੇ ਰਹਿੰਦੇ, ਡੈਡੀ ਵੀ ਬਸ ਨਾ ਬਸ, ਕਿਸੇ ਦੀ ਗੱਲ ਨਹੀਂ ਸੁਣਦੇ। ਮਰਨ ਤੋਂ ਬਾਅਦ ਕੀ ਸਾਰੀ ਪ੍ਰਾਪਰਟੀ ਨਾਲ ਲੈ ਕੇ ਜਾਣਗੇ? ਆਪਣੇ ਜਿਉਂਦੇ ਜੀ ਹੀ ਵੰਡ ਕਰ ਦੇਣਾ ਚੰਗਾ ਹੈ, ਨਹੀਂ ਤਾਂ ਆਪਸ ਵਿੱਚ ਲੜ ਲੜ ਕੇ ਮਰ ਜਾਣਗੇ।
ਕੀ ਫਾਇਦਾ, ਦੋ ਸਾਲ ਹੋਰ ਬੀਤ ਗਏ ਤਾਂ ਸੰਪੂਰਨ ਸਿੰਘ ਜ਼ਿਆਦਾ ਬਿਮਾਰ ਰਹਿਣ ਲੱਗ ਗਿਆ। ਇੱਕ ਦਿਨ ਆਇਆ ਜਦ ਉਸਨੇ ਮੰਜਾ ਮੱਲ ਲਿਆ। ਪੰਜ ਮਹੀਨਿਆਂ ਵਿੱਚ ਪਤਾ ਨਹੀਂ ਕਿੰਨੀ ਵਾਰ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਤੇ ਕਿੰਨੀ ਵਾਰ ਘਰ ਵਾਪਸੀ ਹੋਈ। ਆਖਿਰਕਾਰ ਇੱਕ ਦਿਨ ਬਿਮਾਰੀ ਨਾਲ ਲੜਦਾ ਲੜਦਾ ਉਹ ਹਮੇਸ਼ਾ ਦੇ ਲਈ ਸਦਾ ਦੀ ਨੀਂਦ ਸੋ ਗਿਆ। ਉਸ ਦੀ ਪਤਨੀ ਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ। ਸੰਪੂਰਨ ਸਿੰਘ ਦੀ ਮੌਤ ਤੇ ਉਸਦੇ ਨੌਵਾਂ ਪੁੱਤਰ ਇਕੱਠੇ ਹੋਏ। ਵੈਸੇ ਤਾਂ ਉਹ ਪਿਛਲੇ ਪੰਜ ਮਹੀਨਿਆਂ ਤੋਂ ਇਸ ਮੌਕੇ ਦੀ ਤਲਾਸ਼ ਦੇ ਵਿੱਚ ਸਨ ਕਿ ਕਦੋਂ ਉਹਨਾਂ ਦੇ ਬਾਪੂ ਬਾਪ ਦੇ ਪ੍ਰਾਣ ਨਿਕਲਣ ਤੇ ਕਦੋਂ ਜਾਇਦਾਦ ਦੀ ਵੰਡ ਦੀ ਗੱਲ ਕੀਤੀ ਜਾਵੇ। ਸ਼ਾਮ ਦੇ ਸੱਤ ਵਜੇ ਜਦੋਂ ਉਸਨੇ ਆਖਰੀ ਸਾਹ ਲਿਆ ਤਾਂ ਉਸ ਸਮੇਂ ਉਸਦੀ ਪਤਨੀ ਕੁਲਵੀਰ ਉਹਨਾਂ ਦੇ ਨਾਲ ਸੀ। ਰਾਤ ਦੇ ਸਮੇਂ ਹੀ ਉਹਨਾਂ ਦੀ ਮ੍ਰਿਤਕ ਸਰੀਰ ਨੂੰ ਘਰ ਲਿਆਂਦਾ ਗਿਆ। ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਸੁਨੇਹਾ ਲਗਾ ਦਿੱਤਾ ਗਿਆ ਕਿ ਅੰਤਿਮ ਸੰਸਕਾਰ ਅਗਲੇ ਦਿਨ ਸਵੇਰੇ ਦਸ ਵਜੇ ਕੀਤਾ ਜਾਵੇਗਾ। ਸਰੂਪ ਸਿੰਘ ਦਾ ਵੱਡਾ ਪੁੱਤਰ ਪ੍ਰਤਾਪ ਤਾਂ ਘਰ ਦੇ ਵਿੱਚ ਹੀ ਸੀ, ਪਰ ਛੋਟਾ ਪੁੱਤ ਸਵਰਾਜ ਸਮੇਂ ਬਾਹਰ ਸੀ। ਉਸ ਸਮੇਂ ਉਸ ਨੂੰ ਸੂਚਨਾ ਦਿੱਤੀ ਗਈ ਤਾਂ ਉਸਨੇ ਕਿਹਾ ਕਿ ਪਿਤਾ ਜੀ ਦਾ ਅੰਤਿਮ ਸੰਸਕਾਰ ਉਸਦੇ ਆਉਣ ਤੋਂ ਬਾਅਦ ਹੀ ਕੀਤਾ ਜਾਵੇ। ਉਸਨੇ ਆਪਣੇ ਸਾਰੇ ਕੰਮਕਾਰ ਛੱਡ ਕੇ ਘਰ ਵਾਪਸੀ ਲਈ ਤਿਆਰੀ ਕੀਤੀ ਤੇ ਅਗਲੇ ਦਿਨ ਸਵੇਰੇ ਸਵੇਰੇ ਹੀ ਉਹ ਨੌ ਵਜੇ ਘਰ ਪਹੁੰਚ ਗਿਆ। ਪਿਤਾ ਦੀ ਮ੍ਰਿਤਕ ਦੇਹ ਦੇ ਕੋਲ ਮਗਰਮੱਛ ਦੇ ਹੰਝੂ ਵਹਾਉਂਦੇ ਹੋਏ ਪ੍ਰਤਾਪ ਤੇ ਸਵਰਾਜ ਨੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਡੈਡੀ ਜੀ ਦੇ ਅੰਤਿਮ ਦਰਸ਼ਨ ਕਰ ਲਵੋ, ਇਸ ਤੋਂ ਬਾਅਦ ਤਾਂ ਫਿਰ ਕਦੇ ਵੀ ਉਹਨਾਂ ਦੇ ਦਰਸ਼ਨ ਨਹੀਂ ਹੋਣਗੇ। ਇੰਨਾ ਕਹਿੰਦੇ ਹੀ ਉਹ ਉੱਚੀ ਉੱਚੀ ਰੋਣ ਲੱਗੇ। ਉਦੋਂ ਹੀ ਪ੍ਰਤਾਪ ਆਪਣੇ ਪਿਤਾ ਦੀ ਮ੍ਰਿਤਕ ਸਰੀਰ ਵੱਲ ਦੇਖਦੇ ਹੋਏ ਕਹਿਣ ਲੱਗਿਆ, ਬਾਈ ਦਰਸ਼ਨ ਤਾਂ ਹੋ ਚੁੱਕੇ ਹਨ, ਹੁਣ ਜਰਾ ਆਪਾਂ ਆਪਣੀ ਜਾਇਦਾਦ ਦੇ ਕਾਗਜ਼ ਵੀ ਦੇਖ ਲਈਏ। ਬਾਈ ਪ੍ਰਤਾਪ, ਪਹਿਲਾਂ ਅੰਤਿਮ ਸੰਸਕਾਰ ਤਾਂ ਕਰ ਆਈਏ, ਉਸ ਤੋਂ ਬਾਅਦ ਆਰਾਮ ਦੇ ਨਾਲ ਬੈਠ ਕੇ ਸਾਰੀ ਵੰਡ ਵੰਡਈਆ ਕਰ ਲਵਾਂਗੇ। ਮੈਂ ਕਿਤੇ ਭੱਜਿਆ ਜਾਣਾ, ਬਸ ਦੀ ਆਪਸੀ ਸਹਿਮਤੀ ਨਾਲ ਹੀ ਬਟਵਾਰਾ ਹੋਵੇਗਾ। ਸਵਰਾਜ ਨੇ ਕਿਹਾ ਤਾਂ ਉਹ ਚੁੱਪ ਹੋ ਗਿਆ ਇੱਕ ਪਲ ਲਈ, ਪਰ ਉਸ ਦੀ ਗੱਲ ਨਾਲ ਸਹਿਮਤੀ ਨਹੀਂ ਸੀ ਹੋਈ। ਵੇਖ ਬਾਈ, ਇੰਨੀ ਛੇਤੀ ਕਰਨ ਦੀ ਕੀ ਲੋੜ ਹੈ? ਅੰਤਿਮ ਸੰਸਕਾਰ ਥੋੜੀ ਹੀ ਦੇਰ ਦੇ ਵਿੱਚ ਹੋ ਜਾਵੇਗਾ ਤੇ ਕਿਹੜਾ ਇਹ ਲਾਸ਼ ਕਿਤੇ ਗਲ ਸੜ ਚੱਲੀ ਹੈ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸ ਕਿ ਮੇਰੇ ਹਿੱਸੇ ਵਿੱਚ ਕਿੰਨੀ ਪ੍ਰਾਪਰਟੀ ਆਵੇਗੀ? ਤਾਂ ਸਵਰਾਜ ਕਹਿਣ ਲੱਗਾ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ ਬਾਈ, ਆਪਾਂ ਦੋ ਭਰਾ ਹਾਂ ਤਾਂ ਪ੍ਰਾਪਰਟੀ ਦੇ ਵੀ ਬਰਾਬਰ ਹਿੱਸੇ ਹੀ ਹੋਣਗੇ।
ਇੰਨਾ ਸੁਣਦੇ ਹੀ ਪ੍ਰਤਾਪ ਗੁੱਸੇ ਨਾਲ ਲਾਲ ਹੋ ਗਿਆ। ਉਸ ਦਾ ਤਾਂ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਅੱਛਾ, ਕਾਰੋਬਾਰ ਸੰਭਾਲਣ ਦਾ ਸਾਰਾ ਕੰਮ ਮੈਂ ਕਰਦਾ ਹਾਂ, ਸਾਰਾ ਦਿਨ ਤੁਰਿਆ ਫਿਰਦਾ ਹਾਂ, ਕਦੇ ਇਸ ਸ਼ਹਿਰ ਤੇ ਕਦੇ ਦੂਜੇ ਸ਼ਹਿਰ। ਤੂੰ ਕੀ ਕਰਦਾ? ਆਰਾਮ ਨਾਲ ਚਿੱਟੇ ਕੁੜਤੇ ਪਾ ਕੇ ਖੇਤਾਂ ਵਿੱਚ ਗੇੜੇ ਤੇ ਲਾਨਾ। ਤੂੰ ਕਿਹੜਾ ਕੋਈ ਹੱਡ ਭੰਨਣੀ ਮਿਹਨਤ ਕਰਦਾ? ਕਿਸੇ ਦੀ ਪਰਵਾਹ ਨਹੀਂ ਕਰਦਿਆਂ ਹੋਇਆਂ ਉਸਨੇ ਇੰਨੇ ਸ਼ਬਦ ਕਹੇ। ਆਪਣੇ ਵੱਡੇ ਭਰਾ ਦੀ ਇਹ ਗੱਲ ਸੁਣ ਕੇ ਸਵਰਾਜ ਵੀ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਿਆ ਕਿ ਨਹੀਂ ਬਾਈ, ਜੋ ਤੂੰ ਕਹਿ ਰਿਹਾ ਹੈ ਇਹ ਸੱਚ ਨਹੀਂ ਹੈ। ਮੈਂ ਇੱਕ ਇੱਕ ਕਰਕੇ ਬਰੀਕੀ ਨਾਲ ਵੇਖਦਾ ਹਾਂ, ਕਿਹੜੀ ਫਸਲ ਕਿੰਨੀ, ਕਦੋਂ ਤੇ ਕਿਵੇਂ ਬੀਜਣੀ ਹੈ, ਇਹ ਸਭ ਕੰਮ ਵਾਲਿਆਂ ਨੂੰ ਦੱਸਣਾ ਪੈਂਦਾ ਹੈ। ਕਿਹੜੀ ਖਾਦ ਲਿਆਉਣੀ ਹੈ, ਕਿੰਨੀ ਪਾਉਣੀ ਹੈ, ਗਰਮੀ ਹੋਵੇ ਸਰਦੀ ਹੋਵੇ, ਉਹਨਾਂ ਦੇ ਨਾਲ ਰਹਿਣਾ ਪੈਂਦਾ ਹੈ। ਕਿੰਨਾ ਟੈਕਸ ਕਿੱਥੇ ਭਰਨਾ, ਕਿੱਥੋਂ ਬਚਾਉਣਾ, ਇਹ ਸਭ ਮੈਨੂੰ ਹੀ ਪਤਾ ਹੈ। ਜੇ ਮੈਂ ਇਹੀ ਬਰੀਕੀ ਨਾਲ ਕਰਨ ਵਾਲੇ ਕੰਮ ਨਾ ਵੇਖਦਾ ਤਾਂ ਕੰਮ ਵਾਲੇ ਤਾਂ ਕੁਝ ਵੀ ਹੱਥ ਪੱਲੇ ਨਹੀਂ ਪੈਣ ਦਿੰਦੇ। ਮੇਰਾ ਕੰਮ ਸਭ ਤੋਂ ਔਖਾ ਹੈ, ਤਾਂ ਇਸ ਹਿਸਾਬ ਦੇ ਨਾਲ ਤਾਂ ਮੈਂ ਫਿਰ ਜ਼ਿਆਦਾ ਹਿੱਸਾ ਮੈਨੂੰ ਮਿਲਣਾ ਚਾਹੀਦਾ ਹੈ। ਪਰ ਪ੍ਰਤਾਪ ਆਪਣੇ ਆਪ ਨੂੰ ਸਹੀ ਠਹਿਰਾਉਂਦਿਆਂ ਹੋਇਆਂ ਗੱਲ ਥੱਲੇ ਨਹੀਂ ਸੀ ਲੱਗਣ ਦੇ ਰਿਹਾ। ਉਹ ਰਹਿਣ ਦੇ ਰਹਿਣ ਦੇ, ਮੈਨੂੰ ਪਤਾ ਤੇਰੀਆਂ ਕਮਾਈਆਂ ਦਾ। ਜੇਕਰ ਮੈਂ ਬਾਹਰ ਅੰਦਰ ਦੇ ਕੰਮ ਨਾ ਦੇਖਦਾ ਤਾਂ ਸਾਰਾ ਕਾਰੋਬਾਰ ਠੱਪ ਹੋ ਜਾਣਾ ਸੀ। ਜੇ ਇਹ ਫੈਕਟਰੀਆਂ ਤੇ ਮੈਂ ਨਾ ਨਿਗਾਹ ਰੱਖਦਾ ਤਾਂ ਦੱਸ ਕੀ ਡੈਡੀ ਇੰਨੀ ਪ੍ਰਾਪਰਟੀ ਬਣਾ ਸਕਦੇ ਸੀ? ਇਸ ਦੇ ਲਈ ਮੇਰਾ ਯੋਗਦਾਨ ਜ਼ਿਆਦਾ ਹੈ ਤੇ ਮੇਰਾ ਹਿੱਸਾ ਵੀ ਜ਼ਿਆਦਾ ਹੀ ਬਣਦਾ ਹੈ। ਹੁਣ ਤਾਂ ਦੋਨਾਂ ਨੇ ਲਗਭਗ ਇਹ ਘੋਸ਼ਣਾ ਹੀ ਕਰ ਦਿੱਤੀ ਸੀ ਕਿ ਸਭ ਤੋਂ ਪਹਿਲਾਂ ਜਾਇਦਾਦ ਦੀ ਵੰਡ ਹੋਵੇਗੀ ਤੇ ਉਸ ਤੋਂ ਬਾਅਦ ਹੀ ਅੰਤਿਮ ਸੰਸਕਾਰ ਕੀਤਾ ਜਾਵੇਗਾ। ਦੋਹਾਂ ਪੁੱਤਰਾਂ ਦੀ ਬਦਨਸੀਬ ਮਾਂ ਗਮਾਂ ਵਿੱਚ ਡੁੱਬੀ ਹੋਈ ਆਪਣੇ ਪਤੀ ਦੀ ਲਾਸ਼ ਦੇ ਕੋਲ ਬੈਠੀ ਹੋਈ ਸੀ। ਉਸ ਦੀ ਅਜਿਹੀ ਹਾਲਤ ਦੇਖ ਕੇ ਉਸ ਦੇ ਭਰਾ ਨੇ ਆਪਣੇ ਭਾਂਜਿਆਂ ਨੂੰ ਝਿੜਕਿਆ ਤੇ ਕਿਹਾ, ਉਹ ਨਲਾਇਕੋ, ਆਪਣੇ ਬਾਪ ਦਾ ਅੰਤਿਮ ਸੰਸਕਾਰ ਤਾਂ ਕਰ ਲੈਣ ਦਿਓ। ਸਭ ਨੂੰ ਜਾਇਦਾਦ ਵਿੱਚ ਆਪਣੇ ਆਪਣੇ ਹਿੱਸੇ ਦੀ ਪਈ ਆ। ਆਪਣੇ ਬਾਪ ਦੇ ਮ੍ਰਿਤਕ ਸਰੀਰ ਦੇ ਸੰਸਕਾਰ ਬਾਰੇ ਕੋਈ ਵੀ ਨਹੀਂ ਸੋਚ ਰਿਹਾ, ਜੋ ਕਿ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਸਾਰੇ ਰਿਸ਼ਤੇਦਾਰ ਕੀ ਸੋਚਣਗੇ? ਸਭ ਨੂੰ ਸਮਾਂ ਦਿੱਤਾ ਹੋਇਆ ਹੈ ਤੇ ਸਭ ਨੇ ਇਸ ਕਾਰਜ ਤੋਂ ਬਾਅਦ ਆਪਣੇ ਆਪਣੇ ਘਰੇ ਚਲੇ ਜਾਣਾ। ਉਸ ਤੋਂ ਬਾਅਦ ਤੁਸੀਂ ਆਪਣਾ ਰਿੜਕਾ ਨਿਬੇੜ ਲਿਓ।
ਸਿਆਣੇ ਬਣੋ ਤੇ ਪਹਿਲਾਂ ਮ੍ਰਿਤਕ ਸਰੀਰ ਨੂੰ ਸਰੀਰ ਨੂੰ ਸ਼ਮਸ਼ਾਨ ਘਾਟ ਵਿੱਚ ਲੈ ਚੱਲੋ। ਪਰ ਉਹ ਕਿਸੇ ਦੀ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਫਿਰ ਉਹਨਾਂ ਦੇ ਮਾਮਾ ਜੀ ਨੇ ਕਿਹਾ ਕਿ ਤੁਹਾਡੀ ਲੜਾਈ ਤਾਂ ਮੈਨੂੰ ਲੱਗਦਾ ਨਹੀਂ ਕਿ ਖਤਮ ਹੋਵੇਗੀ, ਪਰ ਤੁਹਾਡੇ ਇਸ ਝਗੜੇ ਵਿੱਚ ਤੁਹਾਡੀ ਮਾਂ ਤੇ ਕੀ ਬੀਤ ਰਹੀ ਹੈ, ਇਹ ਕਿਉਂ ਨਹੀਂ ਸੋਚ ਰਹੇ ਤੁਸੀਂ? ਤੁਸੀਂ ਦੋਨਾਂ ਨੇ ਉਸ ਦੀ ਮਰਜ਼ੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਕੀ ਚਾਹੁੰਦੀ ਹੈ? ਤਾਂ ਉਦੋਂ ਹੀ ਪ੍ਰਤਾਪ ਬੋਲਿਆ, ਲੋ ਮਾਮਾ ਜੀ, ਇਸ ਵਿੱਚ ਮੰਮੀ ਨੂੰ ਕੀ ਪੁੱਛਣਾ, ਮੰਮੀ ਨੇ ਕੀ ਕਹਿਣਾ ਹੈ? ਉਹਨਾਂ ਨੂੰ ਤਾਂ ਜਿਵੇਂ ਅਸੀਂ ਕਹਾਂਗੇ ਉਵੇਂ ਹੀ ਮੰਨ ਲੈਣਗੇ ਤੇ ਅੰਤਿਮ ਸੰਸਕਾਰ ਅੱਜ ਨਹੀਂ ਤਾਂ ਕੱਲ੍ਹ ਕਰ ਦਵਾਂਗੇ। ਪਹਿਲਾਂ ਅਸੀਂ ਕਿਸੇ ਫੈਸਲੇ ਤੱਕ ਪਹੁੰਚ ਲਈਏ। ਪਰ ਪੁੱਤਰ, ਸਭ ਤੋਂ ਪਹਿਲਾਂ ਜੋ ਕੰਮ ਜ਼ਰੂਰੀ ਹੈ ਉਸ ਨੂੰ ਹੀ ਕੀਤਾ ਜਾਣਾ ਚਾਹੀਦਾ ਹੈ। ਤੁਸੀਂ ਪਿਓ ਦੀ ਮਿੱਟੀ ਨਾ ਰੋਲੋ ਤੇ ਆਪਣੇ ਬਾਪ ਦੀ ਪੂਰੀ ਇੱਜ਼ਤ ਮਾਣ ਨਾਲ ਅੰਤਿਮ ਸੰਸਕਾਰ ਕਰਨਾ ਤੁਹਾਡੇ ਦੋਨਾਂ ਪੁੱਤਰਾਂ ਦਾ ਫਰਜ਼ ਹੈ। ਪਹਿਲਾਂ ਆਪਣਾ ਫਰਜ਼ ਪੂਰਾ ਕਰੋ, ਉਸ ਤੋਂ ਬਾਅਦ ਆਪਣੇ ਹੱਕ ਦੀ ਲੜਾਈ ਲੜਦੇ ਰਹੋ। ਆਪਣੇ ਮਾਮਾ ਜੀ ਦੀ ਇੰਨੀ ਗੱਲ ਸੁਣਦਿਆਂ ਹੀ ਸਵਰਾਜ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, ਸਭ ਲੋਕ ਕੰਨ ਖੋਲ੍ਹ ਕੇ ਸੁਣ ਲਓ, ਜਾਇਦਾਦ ਦੀ ਵੰਡ ਤਾਂ ਅੱਜ ਹੀ ਹੋਵੇਗੀ, ਸਗੋਂ ਹੁਣੇ ਹੀ ਹੋਵੇਗੀ। ਜੇਕਰ ਇੱਕ ਵਾਰੀ ਅੰਤਿਮ ਸੰਸਕਾਰ ਕਰ ਦਿੱਤਾ ਤਾਂ ਫਿਰ ਕਿਸੇ ਦੇ ਦਿਮਾਗ ਦਾ ਕੀ ਪਤਾ ਕਿੱਧਰ ਨੂੰ ਘੁੰਮ ਜਾਵੇ। ਮੈਨੂੰ ਤਾਂ ਆਪਣੇ ਹਿਸਾਬ ਨਾਲ ਹੀ ਜਾਇਦਾਦ ਦਾ ਬਟਵਾਰਾ ਚਾਹੀਦਾ, ਬਟਵਾਰਾ ਵੀ ਮੈਂ ਹੀ ਕਰੂੰਗਾ। ਸਵਰਾਜ ਦੀਆਂ ਗੱਲਾਂ ਸੁਣਦਿਆਂ ਹੀ ਘਰ ਦੇ ਵਿੱਚ ਜਿਵੇਂ ਹੜਕੰਪ ਜਿਹਾ ਮੱਚ ਗਿਆ। ਇਸੇ ਦੌਰਾਨ ਉਹਨਾਂ ਦੀ ਮਾਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਆਪਣੇ ਭਰਾ ਨੂੰ ਅੰਦਰ ਬੁਲਾ ਕੇ ਉਸ ਨੂੰ ਕੁਝ ਕਹਿਣ ਲੱਗੀ, ਪਰ ਬਾਹਰ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਹੁਣ ਦੋਨੋਂ ਪੁੱਤਰ ਆਪਸ ਵਿੱਚ ਲੜ-ਲੜ ਕੇ ਮਰਨ ਲਈ ਤਿਆਰ ਹੋ ਗਏ ਸਨ। ਦੋਨਾਂ ਭਰਾਵਾਂ ਨੇ ਆਪਣੇ-ਆਪਣੇ ਵਕੀਲਾਂ ਨੂੰ ਬੁਲਾ ਲਿਆ ਅਤੇ ਸਵਰਗਵਾਸੀ ਸੰਪੂਰਨ ਸਿੰਘ ਦਾ ਘਰ ਜਿਵੇਂ ਕੁਸ਼ਤੀ ਦਾ ਅਖਾੜਾ ਬਣ ਚੁੱਕਿਆ ਸੀ। ਇਸੇ ਦੌਰਾਨ ਕਿਸੇ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਮਾਂ ਕਿੱਥੇ ਹੈ ਤੇ ਉਸ ਦੀ ਹਾਲਤ ਕੀ ਹੈ ਤੇ ਉਹ ਕੀ ਚਾਹੁੰਦੀ ਹੈ। ਇੱਧਰ ਅਰਥੀ ਨੂੰ ਸ਼ਮਸ਼ਾਨ ਲਈ ਲੈ ਜਾਣ ਲਈ ਦੇਰ ਹੁੰਦਿਆਂ ਦੇਖਿਆ ਹੀ ਇਕੱਠੇ ਹੋਏ ਉਹਨਾਂ ਦੇ ਰਿਸ਼ਤੇਦਾਰ ਚਿੰਤਾ ਵਿੱਚ ਡੁੱਬ ਗਏ, ਪਰ ਪੁੱਤਰਾਂ ਤੇ ਨੂੰਹਾਂ ਹਜੇ ਵੀ ਆਪਸ ਵਿੱਚ ਉਲਝੇ ਹੋਏ ਸਨ। ਜਾਇਦਾਦ ਦੀ ਵੰਡ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਸੀ ਨਿਕਲ ਰਿਹਾ। ਦੇਖਦੇ ਹੀ ਦੇਖਦੇ ਸ਼ਾਮ ਹੋ ਗਈ। ਫਿਰ ਇੱਕ ਗੱਡੀ ਉਹਨਾਂ ਦੇ ਘਰ ਦੇ ਬਾਹਰ ਆ ਕੇ ਰੁਕੀ ਤੇ ਕੁਝ ਲੋਕ ਸੰਪੂਰਨ ਸਿੰਘ ਦੀ ਡੈੱਡ ਬੋਡੀ ਨੂੰ ਚੱਕ ਕੇ ਲੈ ਕੇ ਜਾਣ ਲੱਗੇ। ਇਹ ਦੇਖ ਕੇ ਸਭ ਲੋਕ ਹੈਰਾਨ ਰਹਿ ਗਏ। ਓਏ ਕੌਣ ਹੋ ਤੁਸੀਂ ਤੇ ਇੱਥੇ ਕਿੱਥੇ ਕਿਵੇਂ ਆਏ ਤੇ ਡੈਡੀ ਦੀ ਮ੍ਰਿਤਕ ਸਰੀਰ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ?
ਪ੍ਰਤਾਪ ਨੇ ਕਿਹਾ। ਉਸੇ ਸਮੇਂ ਉਹਨਾਂ ਦੀ ਮਾਮਾ ਜੀ ਆਪਣੀ ਭੈਣ ਦੇ ਨਾਲ ਕਮਰੇ ਵਿੱਚੋਂ ਬਾਹਰ ਆਏ ਤੇ ਕਹਿਣ ਲੱਗੇ, ਖਬਰਦਾਰ ਜੇ ਇਹਨਾਂ ਨੂੰ ਰੋਕਿਆ ਤਾਂ। ਇਹ ਸਰਕਾਰੀ ਹਸਪਤਾਲ ਦੇ ਕਰਮਚਾਰੀ ਹਨ, ਇਹਨਾਂ ਨੂੰ ਤੁਹਾਡੀ ਮੰਮੀ ਨੇ ਬੁਲਾਇਆ ਹੈ। ਇਹ ਸੁਣ ਕੇ ਦੋਨੋਂ ਭਰਾਵਾਂ ਆਪਣੇ ਮਾਮੇ ਵੱਲ ਹੈਰਾਨੀ ਨਾਲ ਦੇਖਣ ਲੱਗੇ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਇਸ ਵਿੱਚ ਇੰਨਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ? ਤੁਸੀਂ ਆਪਣਾ ਫਰਜ਼ ਨਹੀਂ ਸਮਝਿਆ ਤਾਂ ਤੁਹਾਡੀ ਮਾਂ ਨੇ ਤਾਂ ਆਪਣੇ ਪਤੀ ਦੀ ਮ੍ਰਿਤਕ ਸਰੀਰ ਨੂੰ ਹਸਪਤਾਲ ਨੂੰ ਦਾਨ ਦੇਣ ਦਾ ਫੈਸਲਾ ਕਰ ਲਿਆ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਕਿ ਤੁਹਾਡੀ ਵਰਗੀ ਨਲਾਇਕ ਤੇ ਨਿਕੰਮੀ ਔਲਾਦ ਦੇ ਹੱਥੋਂ ਉਸ ਦਾ ਅੰਤਿਮ ਸੰਸਕਾਰ ਹੋਵੇ। ਹੋਰ ਤਾਂ ਹੋਰ, ਜਿਸ ਧਨ ਔਰ ਦੌਲਤ ਦੇ ਲਈ ਤੁਸੀਂ ਦੋਨਾਂ ਨੇ ਆਪਣੀ ਸਾਰੀ ਲਾਜ ਸ਼ਰਮ ਵੇਚ ਦਿੱਤੀ, ਉਸ ਦੌਲਤ ਦਾ ਫੈਸਲਾ ਵੀ ਹੁਣ ਤੁਹਾਡੀ ਮਾਂ ਕਰ ਚੁੱਕੀ ਹੈ। ਇੰਨਾ ਸੁਣਦਿਆਂ ਹੀ ਦੋਨਾਂ ਪੁੱਤਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੋਨੋਂ ਆਪਣੀਆਂ ਘਰਵਾਲੀਆਂ ਦੇ ਨਾਲ ਤੁਰੰਤ ਭੱਜੇ ਭੱਜੇ ਆਪਣੀ ਮਾਂ ਦੇ ਕਮਰੇ ਵਿੱਚ ਗਏ। ਮੰਮੀ, ਤੁਸੀਂ ਸਾਡੇ ਤੋਂ ਬਿਨਾਂ ਪੁੱਛੇ ਹੀ ਡੈਡੀ ਦੇ ਮ੍ਰਿਤਕ ਸਰੀਰ ਨੂੰ ਹਸਪਤਾਲ ਦੇ ਵਿੱਚ ਦਾਨ ਕਰਨ ਦਾ ਫੈਸਲਾ ਲਿਆ ਹੈ, ਪ੍ਰਤਾਪ ਨੇ ਗੁੱਸੇ ਨਾਲ ਕਿਹਾ ਤਾਂ ਸਵਰਾਜ ਵੀ ਭੜਕਦਾ ਹੋਇਆ ਕਹਿਣ ਲੱਗਾ, ਤੇ ਸਾਰੀ ਪ੍ਰਾਪਰਟੀ ਦੇ ਬਾਰੇ ਵੀ ਫੈਸਲਾ ਤੁਸੀਂ ਹੀ ਲੈ ਲਿਆ? ਸਾਨੂੰ ਵੀ ਤਾਂ ਦੱਸੋ, ਆਖਿਰ ਤੁਸੀਂ ਕਰਨਾ ਕੀ ਚਾਹੁੰਦੇ ਹੋ? ਦੋਵੇਂ ਪੁੱਤਰ ਬੋਲਦੇ ਜਾ ਰਹੇ ਸਨ, ਜਦ ਕਿ ਉਹਨਾਂ ਦੀ ਮਾਂ ਬਿਨਾਂ ਅੱਖਾਂ ਝਪਕਾਏ ਹੀ ਛੱਤ ਵੱਲ ਟਿਕਟਿਕਾਈ ਲਗਾ ਕੇ ਦੇਖੀ ਜਾ ਰਹੀ ਸੀ। ਉਦੋਂ ਹੀ ਵੱਡੇ ਪੁੱਤਰ ਪ੍ਰਤਾਪ ਨੂੰ ਕੁਝ ਸ਼ੱਕ ਹੋਇਆ। ਮਾਂ ਨੂੰ ਹੈਰਾਨੀ ਨਾਲ ਦੇਖਦਾ ਹੋਇਆ ਜਿਵੇਂ ਹੀ ਉਹ ਆਪਣੀ ਮੰਮੀ ਦੇ ਕੋਲ ਗਿਆ ਤਾਂ ਉਸ ਨੂੰ ਹਿਲਾਇਆ ਤਾਂ ਉਸੇ ਸਮੇਂ ਮਾਂ ਦੀ ਗਰਦਨ ਇੱਕ ਪਾਸੇ ਲਮਕ ਗਈ। ਉਹਨਾਂ ਦੀ ਮਾਂ ਵੀ ਇਸ ਜ਼ਾਲਮ ਦੁਨੀਆ ਤੋਂ ਸਦਾ ਲਈ ਚਲੀ ਗਈ ਸੀ। ਇਹ ਦੇਖ ਕੇ ਦੋਨੋਂ ਪੁੱਤਰ ਤੇ ਨੂੰਹਾਂ ਹੈਰਾਨ ਰਹਿ ਗਈਆਂ। ਉਸ ਸਮੇਂ ਸਵਰਾਜ ਦੀਆਂ ਨਜ਼ਰਾਂ ਆਪਣੀ ਮੰਮੀ ਦੇ ਕੋਲ ਰੱਖੇ ਇੱਕ ਕਾਗਜ਼ ਤੇ ਗਈਆਂ, ਜਿਸ ਤੇ ਉਹਨਾਂ ਦੀ ਮੰਮੀ ਨੇ ਆਪਣੇ ਹੱਥਾਂ ਨਾਲ ਕੁਝ ਲਿਖਿਆ ਸੀ। ਸਵਰਾਜ ਨੇ ਪੜ੍ਹਨਾ ਸ਼ੁਰੂ ਕੀਤਾ। ਆਪਣੇ ਜਿਨ੍ਹਾਂ ਪੁੱਤਰਾਂ ਦੇ ਲਈ ਇੱਕ ਬਾਪ ਨੇ ਆਪਣੀ ਪੂਰੀ ਜ਼ਿੰਦਗੀ ਤਪੱਸਿਆ ਕੀਤੀ ਸੀ, ਦਿਨ ਰਾਤ ਇੱਕ ਕਰਦੇ ਹੋਏ ਜੀ ਤੋੜ ਮਿਹਨਤ ਕਰਕੇ ਧਨ ਦੌਲਤ ਇਕੱਠੀ ਕੀਤੀ ਸੀ, ਅੱਜ ਉਸੇ ਪਿਤਾ ਦੀ ਲਾਸ਼ ਘਰ ਦੇ ਵਿਹੜੇ ਵਿੱਚ ਪਈ ਹੋਈ ਅੰਤਿਮ ਰਸਮਾਂ ਦਾ ਇੰਤਜ਼ਾਰ ਕਰ ਰਹੀ ਸੀ। ਇਸ ਤੋਂ ਬਾਅਦ ਜ਼ਿਆਦਾ ਲਾਹਨਤ ਦੀ ਗੱਲ ਤੁਹਾਡੇ ਲਈ ਹੋਰ ਕੀ ਹੋ ਸਕਦੀ ਹੈ? ਤੁਹਾਨੂੰ ਇੰਨੇ ਲਾਡਾਂ ਚਾਵਾਂ ਨਾਲ ਪਾਲ ਪੋਸ ਕੇ ਵੱਡਾ ਕਰਦਿਆਂ ਮੈਂ ਤੇ ਤੁਹਾਡੇ ਡੈਡੀ ਨੇ ਕਦੇ ਵੀ ਨਹੀਂ ਸੋਚਿਆ ਸੀ ਕਿ ਅੱਗੇ ਜਾ ਕੇ ਤੁਸੀਂ ਸਾਡਾ ਇਹੋ ਜਿਹਾ ਹਸ਼ਰ ਕਰੋਗੇ।
ਚੰਗਾ ਹੋਇਆ ਜੋ ਤੁਸੀਂ ਆਪਣੇ ਬਾਪ ਦਾ ਅੰਤਿਮ ਸੰਸਕਾਰ ਨਹੀਂ ਕੀਤਾ। ਮੈਂ ਕੁਲਵੀਰ ਕੌਰ ਅੱਜ ਤੁਹਾਡੇ ਤੋਂ ਤੁਹਾਡੀ ਮਾਤਾ ਪਿਤਾ ਦੀਆਂ ਅੰਤਿਮ ਰਸਮਾਂ ਕਰਨ ਦਾ ਹੱਕ ਵਾਪਸ ਲੈਂਦੀ ਹਾਂ। ਤੁਹਾਡੇ ਵਰਗੀ ਲਾਲਚੀ ਅਤੇ ਨਲਾਇਕ ਔਲਾਦ ਦੇ ਹੱਥੋਂ ਅੰਤਿਮ ਰਸਮਾਂ ਕਰਵਾਉਣ ਤੋਂ ਚੰਗਾ ਹੈ ਕਿ ਇਹ ਸਰੀਰ ਕਿਸੇ ਦੇ ਕੰਮ ਆ ਜਾਵੇ ਤੇ ਮਰਦੇ ਮਰਦੇ ਦੇ ਵੀ ਕਿਸੇ ਨੂੰ ਜੀਵਨ ਦਾਨ ਦਿੱਤਾ ਜਾਵੇ। ਤੇ ਜਿਸ ਔਲਾਦ ਦੇ ਲਈ ਤੁਸੀਂ ਆਪਣੇ ਪਿਤਾ ਦੀ ਲਾਸ਼ ਦੇ ਸਾਹਮਣੇ ਇੰਨਾ ਜਲੂਸ ਕੱਢਿਆ, ਉਸ ਤੇ ਕਾਨੂੰਨ ਹੁਣ ਮੇਰਾ ਹੱਕ ਹੈ ਤੇ ਆਪਣੇ ਉਸੇ ਹੱਕ ਦਾ ਉਪਯੋਗ ਕਰਦੇ ਹੋਏ ਉਹ ਸਾਰੀ ਪ੍ਰਾਪਰਟੀ ਮੈਂ ਇਸ ਸ਼ਹਿਰ ਦੇ ਸਾਰੇ ਅਨਾਥ ਆਸ਼ਰਮ ਨੂੰ ਦਾਨ ਦਿੰਦੀ ਹਾਂ। ਅੱਜ ਸਾਰਾ ਪੈਸਾ ਮੇਰੇ ਤੇ ਤੁਹਾਡੇ ਡੈਡੀ ਦੇ ਜੁਆਇੰਟ ਬੈਂਕ ਅਕਾਊਂਟ ਤੋਂ ਟ੍ਰਾਂਸਫਰ ਹੋ ਚੁੱਕਿਆ ਹੈ ਤੇ ਦਾਨ ਵਿੱਚ ਦਿੱਤਾ ਜਾ ਚੁੱਕਿਆ ਹੈ। ਕਾਗਜ਼ ਪੜ੍ਹਦਿਆਂ ਹੀ ਦੋਨੇ ਪੁੱਤਰਾਂ ਤੇ ਨੂੰਹਾਂ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਗਈਆਂ। ਚਾਰੇ ਹੀ ਜ਼ਮੀਨ ਤੇ ਧੰਮੜ ਕਰਕੇ ਬੈਠ ਗਏ ਤੇ ਆਪਣਾ ਸਿਰ ਫੜ ਕੇ ਰੋਣ ਲੱਗੇ। ਥੋੜੀ ਹੀ ਦੇਰ ਦੇ ਵਿੱਚ ਹਸਪਤਾਲ ਤੋਂ ਇੱਕ ਹੋਰ ਐਂਬੂਲੈਂਸ ਆਈ ਤੇ ਉਹਨਾਂ ਦੀ ਮਾਤਾ ਤੇ ਮ੍ਰਿਤਕ ਸਰੀਰ ਨੂੰ ਵੀ ਹਸਪਤਾਲ ਲੈ ਗਈ। ਸੋ ਦੋਸਤੋ, ਤੁਸੀਂ ਕੀ ਸੋਚਦੇ ਹੋ? ਲਾਲਚੀ ਔਲਾਦ ਨੂੰ ਸਬਕ ਸਿਖਾਉਣ ਦੇ ਲਈ ਮਾਤਾ ਜੀ ਨੇ ਜੋ ਇਹ ਫੈਸਲਾ ਲਿਆ, ਸਹੀ ਲੱਗਿਆ ਤੁਹਾਨੂੰ? ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।